ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੈ, ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਵੀ ਤੇ ਵੀਡੀਓ ਵਧੀਆ ਲੱਗਦੀ ਹੁੰਦੀ ਜਾਂ ਬਲੌਗ ਤੁਹਾਨੂੰ ਵਧੀਆ ਲੱਗਦਾ ਹੁੰਦਾ ਤਾਂ ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ। ਤੇ ਅੱਜ ਆਪਾਂ ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਆਪਾਂ ਤੁਹਾਨੂੰ ਦੱਸਦੇ ਹਾਂ ਸਿੱਧਾ ਤੇ ਸਿੰਪਲ ਸਾਫ਼ ਤਰੀਕਾ ਵਲ ਪਾਉਣੇ ਤੇ ਕੁੰਦੇ ਵਾਲੀ ਸਿਉਣ ਕਿੱਦਾਂ ਲੱਗਦੀ ਆ, ਵੀ ਆਪਣਾ ਪਹੁੰਚਾ ਇੱਧਰ ਉੱਧਰ ਨਾ ਜਾਵੇ। ਉਹਦੇ ਵਾਸਤੇ ਜੀ ਆਪਾਂ ਇੱਕ ਸਾਈਡ ਦੇ ਆਹ ਦੇਖੋ ਜੀ ਵਲ ਪਾ ਲਏ ਆ। ਜਿਹੜਾ ਆਹ ਵਾਲਾ ਵਲ ਪਾਉਣ ਦਾ ਇੱਥੋਂ ਆਪਣਾ ਸੈਂਟਰ ਹੈ ਜੀ, ਜਿਹੜਾ ਆਹ ਵਲ ਪਾਉਣ ਦਾ ਤਰੀਕਾ ਤੁਸੀਂ ਸਾਢੇ ਇੱਥੋਂ ਸੈਂਟਰ ਤੋਂ ਲੈ ਕੇ ਸਾਢੇ ਚਾਰ ਜਾਂ ਪੰਜ ਇੰਚ ਦੇ ਅੰਦਰ ਅੰਦਰ ਤੁਸੀਂ ਵਲ ਪਾ ਲਿਆ ਕਰੋ। ਜਿਹੜਾ ਤੁਹਾਡਾ ਸੈਂਟਰ ਵਾਲਾ ਵਲ ਹੁੰਦਾ, ਸੈਂਟਰ ਵਾਲਾ ਵਲ ਮਤਲਬ ਕਿ ਆਹ ਆਪਣਾ ਪਹੁੰਚ ਆ, ਇੱਥੇ ਆਪਣੇ ਆਹ ਵੇਖੋ ਕੱਟ ਲਾਇਆ ਜੀ ਕੈਂਚੀ ਦੇ ਨਾਲ। ਤੇ ਇਹ ਇਹ ਤੇ ਵਲ ਪਾਉਣਾ, ਉਹ ਕਿਵੇਂ ਪਾਉਣਾ, ਉਧਰੋਂ ਆਪਾਂ ਆਹ ਪਹੁੰਚਿਆਂ ਦੀਆਂ ਸਿਉਣਾ ਇਹਨਾਂ ਦੋਵਾਂ ਨੂੰ ਮੇਲ ਲੈਣਾ ਤੇ ਇਹਦਾ ਸੈਂਟਰ ਬਣਦਾ ਨਾ, ਇੱਥੇ ਪਹੁੰਚਿਆਂ ਦੀਆਂ ਦੋਵੇਂ ਸਿਉਣਾ ਮੇਲ ਕੇ ਇੱਥੇ ਸੈਂਟਰ ਬਣਦਾ ਜੀ। ਤੇ ਇਹਨੂੰ ਇੱਥੋਂ ਫੜ ਕੇ ਐਂ ਕਰੀਜ਼ ਵਾਲੇ ਤਾਂ ਕਾਟਨ ਦਾ, ਨਹੀਂ ਤੁਸੀਂ ਪ੍ਰੈਸ ਕਰ ਲਓ, ਨਹੀਂ ਹੱਥ ਨਾਲ ਕਰੀਜ਼ ਬਣਾ ਲਿਓ। ਇਸ ਤਰ੍ਹਾਂ ਤੁਸੀਂ ਇਹ ਵਲ ਸਿੱਧਾ ਹੋਣਾ ਚਾਹੀਦਾ ਜੀ। ਇਹ ਸਾਢੇ ਚਾਰ ਜਾਂ ਪੰਜ ਇੰਚ ਦੇ ਅੰਦਰ ਅੰਦਰ ਤੁਸੀਂ ਪਾਉਣਾ ਇਹ। ਤੇ ਇਹਦੇ ਨਾਲ ਜਦੋਂ ਤੁਸੀਂ ਇੱਧਰੋਂ ਪਹੁੰਚਾ ਇੱਕੋ ਜਿਹਾ ਕਰਕੇ ਹਨਾ ਇੱਥੇ ਸੈਂਟਰ ਤੋਂ ਫੜੋਗੇ ਤੇ ਉਧਰੋਂ ਇੱਧਰ ਸੈਂਟਰ ਤੇ ਇੱਧਰੋਂ ਸੈਂਟਰ ਕਰਕੇ ਕੱਟ ਲਾਉਂਗੇ ਤੇ ਇਹ ਤੇ ਵਲ ਪਾਉਣਾ ਜ਼ਰੂਰੀ ਹੈ, ਫੇਰ ਤੁਹਾਡਾ ਪਹੁੰਚਾ ਇੱਧਰ ਉੱਧਰ ਨਹੀਂ ਫਿਰਦਾ। ਤੇ ਕੁੰਦੇ ਵਾਲੀ ਸਿਉਣ ਵੀ ਕਿੱਦਾਂ ਲਾਉਣੀ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਹੁਣ ਆਪਾਂ ਵਲ ਪਾਉਣੀ ਸਟਾਰਟ ਕਰਦੇ ਸੀ ਜੀ, ਆਪਾਂ ਤੁਹਾਨੂੰ ਦੱਸ ਦਈਏ। ਆਹ ਦੇਖੋ ਜੀ, ਹੁਣ ਆਪਾਂ ਵਲ ਪਾਉਣੇ, ਜਿਹੜਾ ਆਹ ਆਪਣਾ ਕੱਟ ਲਾਇਆ ਸੈਂਟਰ ਦਾ ਕਰਕੇ, ਇੱਧਰੋਂ ਵੀ ਆਹ ਦੇਖੋ ਆਪਣੀ ਪਹੁੰਚੇ ਵਾਲੀ ਸਿਉਣ, ਇਹਨਾਂ ਨੂੰ ਪਹੁੰਚਿਆਂ ਨੂੰ ਇੱਕੋ ਜਿਹਾ ਕਰਕੇ ਇਹਦੀ ਇੱਥੋਂ ਕਰੀਜ਼ ਬਣਾ ਲਈ ਨਾ, ਇਹਨੂੰ ਇੱਥੋਂ ਕਰੀਜ਼ ਤੋਂ ਫੜ ਕੇ ਇੱਥੋਂ ਤੀਕ ਆਪਣਾ ਇਹ ਬਣ ਗਿਆ ਜੀ। ਹੁਣ ਆਪਾਂ ਇਸ ਤੇ ਵਲ ਪਾਵਾਂਗੇ ਤਾਂ ਕਿ ਇਹ ਆਪਣਾ ਪਹੁੰਚਾ ਇੱਧਰ ਉੱਧਰ ਨਹੀਂ ਜਾਂਦਾਗਾ। ਇਸ ਤਰ੍ਹਾਂ ਕਰਕੇ ਤੁਸੀਂ ਇਸ ਪਹੁੰਚੇ ਤੇ ਵਲ ਪਾਉਣਾ ਵਾ। ਫਿਰ ਤੁਸੀਂ ਆਪਦੇ ਹਿਸਾਬ ਦੇ ਨਾਲ ਕਿੰਨੇ ਕਿੰਨੇ ਇੰਚ ਦੀ ਸਪੇਸ ਵਿੱਚ ਤੁਸੀਂ ਵਲ ਪਾਉਣੇ, ਉਸ ਹਿਸਾਬ ਨਾਲ ਤੁਸੀਂ ਵਲ ਪਾ ਲਿਓ ਜੀ। ਵਲ ਆਪਾਂ ਕਰ ਲਏ ਕੰਪਲੀਟ ਜੀ। ਹੁਣ ਆਪਾਂ ਬੈਲਟ ਲਾਉਣੀ ਦੱਸਦੇ ਹਾਂ ਤੁਹਾਨੂੰ। ਬੈਲਟ ਜੜਨ ਵਾਸਤੇ ਜੀ ਆਪਾਂ ਆਪਣੀ ਸਲਵਾਰ ਦੇ ਵਲ ਪਾ ਕੇ ਕੰਪਲੀਟ ਕਰ ਲਏ ਤੇ ਆਹ ਬੈਕ ਸਾਈਡ ਦੀ ਆਸਣ ਵਾਲੀ ਝੋਲੀ ਵਾਲੀ ਸਿਲਾਈ ਆ ਜੀ ਇੱਥੇ, ਤੇ ਇੱਥੋਂ ਆਪਾਂ ਤੇ ਇੱਧਰ ਬੈਲਟ ਜਿਹੜੀ ਆਪਣੀ ਰੈਡੀ ਕੀਤੀ ਆ ਉਹਦੀ ਸਿਲਾਈ ਆਪਾਂ ਇਸ ਤਰ੍ਹਾਂ ਇੱਕ ਦੂਜੇ ਨਾਲ ਨਾਪ ਕਰਕੇ ਰੱਖ ਦਾਂਗੇ। ਬੈਕ ਸਾਈਡ ਤੇ ਵਲ ਨਹੀਂ ਕੋਈ ਪਾਉਂਦਾ ਜੀ ਅੱਜ ਕੱਲ੍ਹ। ਤੇ ਇੱਥੋਂ ਆਪਾਂ ਸਟਾਰਟ ਕਰਾਂਗੇ ਥੋੜ੍ਹੀ ਜਿਹੀ ਪਿੱਛੋਂ, ਇਹ ਇੱਥੋਂ ਸਟਾਰਟ ਕਰਾਂਗੇ ਜੀ ਇਹਨੂੰ।
ਇੱਥੋਂ ਸਟਾਰਟ ਕਰਕੇ ਆਪਾਂ ਵਲ ਪਾਉਂਦੇ ਜਾਵਾਂਗੇ ਜੀ ਇਹਦੇ। ਸੌਰੀ ਜੀ, ਵਲ ਪਾਉਂਦੇ ਨਹੀਂ, ਸਿਲਾਈ ਲਾਉਂਦੇ ਜਾਵਾਂਗੇ ਇਹਦੀ। ਆਪਾਂ ਸਿਲਾਈ ਲਾ ਲਾਂਗੇ। ਵਲ ਪਾਉਂਦੇ ਜੀ ਆਪਾਂ ਸੈਂਟਰ 'ਚ ਆ ਗਏ ਹਾਂ, ਜਿੱਥੇ ਆਪਣੀ ਚਿੜੀ ਬਣੀ ਆਪਾਂ ਨਾਲਾ ਪਾਉਣਾ। ਤੇ ਇਹ ਸਿਲਾਈ ਕਰਨ ਲੱਗਿਆਂ ਜੀ, ਜਿਹੜੀਆਂ ਸਿਉਣਾ ਆਪਣੀਆਂ ਨੱਪੀਆਂ ਜਾਂਦੀਆਂ ਹੁੰਦੀਆਂ ਸਿਲਾਈ ਦੇ ਨਾਲ, ਤੇ ਇਹ ਜਦੋਂ ਆਪਾਂ ਨੀਚੇ ਵਾਲੀ ਸਿਲਾਈ ਇਹਦੇ ਨਾਲ ਲਾਵਾਂਗੇ, ਜੇ ਆਸਣ ਵਾਲੀ ਆ ਜਾਂ ਪੌਂਚਿਆਂ ਵਾਲੀ ਆ, ਤੇ ਉਹ ਜਿੱਧਰ ਨੂੰ ਜਾਂਦੀ ਹੋਈ ਉੱਧਰ ਨੂੰ ਮੋੜ ਕੇ ਤੁਸੀਂ ਸਿਲਾਈ ਲਾਇਓ। ਆਹ ਵੇਖੋ ਜੀ, ਇਹ ਇੱਧਰਲੀ ਸਾਈਡ ਨੂੰ ਜਾ ਰਹੀ ਤੇ ਆਪਾਂ ਇਹਦਾ ਇਹ ਵੀ ਇਸੇ ਸਾਈਡ ਹੀ ਮੋੜ ਕੇ ਇਹਨੂੰ ਲਾਵਾਂਗੇ। ਤੇ ਸੈਂਟਰ 'ਚੋਂ ਆਪਾਂ ਸਟਾਰਟ ਤਾਂ ਕੀਤਾ ਜੀ, ਬੈਕ ਸਾਈਡ ਤੋਂ ਜੇ ਉੱਨੀ ਇੱਕੀ ਹੋਵੇ, ਮਤਲਬ ਕਿ ਆਪਾਂ ਵਲਾਂ ਦੇ ਵਿੱਚ ਇੱਥੇ ਕੱਢ ਸਕਦੇ ਹੁੰਦੇ ਆ। ਪਹਿਲੀ ਗੱਲ ਤਾਂ ਹੁੰਦੀ ਨਹੀਂ ਜੀ, ਆਪਾਂ ਮਿਣ ਕੇ ਜਦੋਂ ਕੰਮ ਕੀਤਾ। ਤੇ ਇਹਨੂੰ ਆਪਾਂ ਇਸ ਤਰ੍ਹਾਂ ਹੀ ਕੰਪਲੀਟ ਕਰ ਲਾਂਗੇ, ਫਿਰ ਤੁਹਾਨੂੰ ਕੁੰਦਿਆਂ ਵਾਲੀ ਸਿਉਣ ਬਾਰੇ ਦੱਸਦੇ ਆ। ਲਓ ਜੀ, ਆਪਾਂ ਪੌਂਚੇ ਵੀ ਰੈਡੀ ਕਰ ਲਏ। ਦੇਖੋ ਤੁਸੀਂ, ਇਸ ਤਰ੍ਹਾਂ ਦਾ ਡਿਜ਼ਾਈਨ ਕਰਿਆ ਮੈਂ ਪੌਂਚੇ ਤੇ। ਹੈ ਤਾਂ ਦੋ ਧਾਗੇ ਵਾਲਾ ਸੀਗਾ ਤੇ ਪਰ ਆਪਾਂ ਇੱਕ ਧਾਗਾ ਹੀ ਲਾਇਆ, ਕਿਉਂਕਿ ਬਜ਼ੁਰਗਾਂ ਦਾ ਸੂਟ ਆ, ਦੋ ਰੰਗਾ ਧਾਗਾ ਲਾਇਆ। ਤਾਂ ਵੈਸੇ ਵਾਈਟ ਲਾ ਲੈਂਦੀ ਪਰ ਮੈਂ, ਤੇ ਇਹਦਾ ਡਿਜ਼ਾਈਨ ਬਦਲ ਗਿਆ। ਇਹ ਮਸ਼ੀਨ ਮੇਰੀ ਦੂਜੀ ਆ ਨਾ, ਇਹ ਡਿਜ਼ਾਈਨਰ ਵਾਲੀ ਜਿਹੜੀ ਅੱਜ ਕੱਲ੍ਹ ਫਾਸਟ ਪਾਵਰ ਮਸ਼ੀਨ ਚੱਲਦੀ ਹੈ, ਤੇ ਇਹਦਾ ਸੌਖ ਬਹੁਤ ਹੈ ਜੀ। ਆਪਾਂ ਤੁਹਾਨੂੰ ਪੌਂਚੇ ਤੇ ਕੁੰਦੇ ਵਾਲੀ ਸਿਉਣ ਲਾ ਕੇ ਦਿਖਾਉਣੀ, ਉਸ ਤੋਂ ਪਹਿਲਾਂ ਥੋੜ੍ਹਾ ਜਿਹਾ ਦਿਖਾ ਦਈਏ ਜੀ। ਤੇ ਮੈਥੋਂ ਬਾਹਲਾ ਟਾਈਮ ਬਹਿ ਕੇ ਤਰਪਾਈ ਨਹੀਂ ਹੁੰਦੀ, ਸਿਉਣ ਨਾਲੋਂ ਤਰਪਾਈ ਦਾ ਕੰਮ ਵੱਡਾ ਹੁੰਦਾ ਜੀ। ਇਸ ਤਰ੍ਹਾਂ ਕਰਕੇ ਨਾ ਮੈਂ ਬਾਹਾਂ ਤੇ ਵੀ ਇਹ ਡਿਜ਼ਾਈਨਿੰਗ, ਬਹੁਤ ਡਿਜ਼ਾਈਨ ਹੈ, ਇਹ 'ਚ ਪੈਂਤੀ ਚਾਲੀ ਡਿਜ਼ਾਈਨ ਹੈ, ਜਿਹੜੇ ਤੁਸੀਂ ਮਰਜ਼ੀ ਕਰੋ। ਇਸ ਤਰ੍ਹਾਂ ਕਰਕੇ ਮੈਂ ਕਰ ਲੈਂਦੀ ਹੁੰਦੀ ਹਾਂ ਸਾਰੇ ਸੂਟ ਤੇ ਘਰੇ ਪਾਉਣ ਵਾਲੇ ਤੇ। ਤੇ ਆਹ ਦੇਖੋ ਜੀ, ਇਹ ਬੈਕ ਗਲਾ, ਇਹ ਤੇ ਵੀ ਆਪਾਂ ਇਸ ਤਰ੍ਹਾਂ ਡਿਜ਼ਾਈਨਿੰਗ ਕਰ ਲਈ ਆ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਇਸ ਦੀ ਲੁੱਕ, ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਹੁਣ ਜੀ ਆਪਾਂ ਕਰਦੇ ਆਂ ਕੁੰਦਿਆਂ ਦੀ ਪਹੁੰਚ ਸਿਲਾਈ ਕਿਵੇਂ ਲੱਗਦੀ ਆ। ਆਹ ਲਓ ਜੀ, ਆਪਣੇ ਆਹ ਸੈਂਟਰ ਤੁਸੀਂ ਅੱਗਾ ਲੈ ਲਓ ਜਾਂ ਪਿੱਛਾ ਲੈ ਲਓ ਸਲਵਾਰ ਦਾ, ਇੱਥੇ ਬੈਕ ਸਾਈਡ ਲੈ ਲਓ ਜਾਂ ਫਰੰਟ ਸਾਈਡ ਲੈ ਲਓ, ਤੇ ਇੱਥੋਂ ਸਿਉਣਾ ਆਸਣ ਵਾਲੀਆਂ ਜਾਂ ਝੋਲੀ ਵਾਲੀਆਂ ਇਕੱਠੀਆਂ ਕਰਕੇ ਇੱਥੋਂ ਸਿਉਣ ਲਾਉਂਦੇ ਲਾਉਂਦੇ ਆਪਾਂ ਤੁਹਾਨੂੰ ਸਿਉਣ ਲਾ ਕੇ ਵੀ ਦਿਖਾਉਣੇ ਆ ਜੀ। ਇਸ ਤਰ੍ਹਾਂ ਕਰਕੇ ਨਾ ਤੇ ਇੱਥੇ ਲੈ ਆਉਣੀ ਆ। ਇੱਥੇ ਤੁਸੀਂ ਜਿਹੜੀ ਸਿਉਣ ਲਾਉਣੀ ਆ ਆਪਣੀ ਤਾਂ ਕਰੀਜ ਤੇ ਉੱਧਰੋਂ ਥੱਲਿਓਂ ਕਰੀਜ ਵੱਜੀ, ਉੱਧਰੋਂ ਪੌਂਚੇ ਤੇ ਕਰੀਜ ਤੇ ਆਪਣਾ ਵਲ ਪਾਇਆ ਵਾ। ਆਹ ਜਿਹੜੀਆਂ ਸਿਲਾਈ ਵਾਲੀਆਂ ਸਿਉਣਾ ਹੁੰਦੀਆਂ ਨਾ ਜੀ, ਆਹ ਵਾਲੀਆਂ ਆਹ ਵਾਲੀਆਂ, ਇਹਨਾਂ ਦੋਵਾਂ ਨੂੰ ਮੈਚ ਕਰਨਾ ਵਾ, ਕਿਉਂਕਿ ਜੀ ਸਿਲਾਈ ਕਰਦੇ ਸਮੇਂ ਕੱਪੜਾ ਵਧਿਆ ਵੱਧ ਘੱਟ ਖਿੱਚਿਆ ਜਾਂਦਾ ਵਾ, ਤੇ ਮੁੜ ਕੇ ਆਪਾਂ ਇੱਥੋਂ ਹੀ ਇਕੱਠਾ ਕਰਕੇ ਐਂ ਸਿਲਾਈ ਲਾ ਦਿੰਨੇ ਆ। ਤੇ ਬਹੁਤ ਘੱਟ ਹੁੰਦੇ ਵੈਸੇ ਤਾਂ ਚਾਂਸ ਜਿਹੜਾ ਅੱਗੇ ਪਿੱਛੇ ਹੋਵੇ, ਕਾਟਨ ਦਾ ਸੂਟ ਤਾਂ ਲੋਟ ਆ ਜਾਂਦਾ। ਇਸ ਤਰ੍ਹਾਂ ਤੁਸੀਂ ਸਿਲਾਈਆਂ ਨੂੰ ਸਿਲਾਈ ਨੂੰ ਸਿਲਾਈ ਦੇ ਨਾਲ ਜੋੜ ਕੇ ਨਾ ਇਸ ਤਰ੍ਹਾਂ ਫੇਰ ਸਿਲਾਈ ਕਰਨੀ ਆ। ਇੱਥੇ ਤੁਸੀਂ ਲਾ ਲਿਓ ਨਿਸ਼ਾਨੀ ਤੇ ਆ ਜਾਓ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਕਿਵੇਂ ਧਰ ਕੇ ਨਿਸ਼ਾਨੀ ਲਾਉਣੀ ਆ। ਇਸ ਤਰ੍ਹਾਂ ਨਾ ਤੁਸੀਂ ਇਹ ਝੋਲੀ ਤੋਂ ਤਿੰਨ ਚਾਰ ਇੰਚ ਇੱਥੋਂ ਲਾ ਕੇ ਲਾਇਓ, ਫਿਰ ਜਦੋਂ ਇੱਥੋਂ ਫਿਰ ਦੂਜੀ ਸਟਾਰਟ ਕਰਨੀ, ਫਿਰ ਇੱਧਰੋਂ ਰੱਖ ਕੇ ਲਾਇਓ, ਤਾਂ ਕਿ ਫਿਰ ਇੱਥੇ ਡਬਲ ਸਿਉਣ ਨਾਲ ਹੋਣ ਨਾਲ ਖਿੱਚ ਨਹੀਂ ਪੈਂਦੀ ਝੋਲੀ ਨੂੰ, ਆਸਣ ਨੂੰ। ਤੇ ਆਜੋ ਆਪਾਂ ਸਿਲਾਈ ਲਾਈਏ। ਇਹ ਵਾਲੀ ਸਿਲਾਈ ਜੀ ਤੁਸੀਂ ਪੂਰੀ ਖਿੱਚ ਕੇ ਲਾਉਣੀ ਆ ਐਂ।
ਇਸ ਤਰ੍ਹਾਂ ਖਿੱਚ ਕੇ ਲਾਉਣੀ ਆ ਪੂਰੀ, ਦੋਵੇਂ ਕੱਪੜੇ ਇੱਕੋ ਜਿਹੇ ਫੜ ਕੇ ਇਹਨੂੰ ਖਿੱਚ ਕੇ ਲਾਉਣਾ। ਹੁਣ ਆਪਾਂ ਸਾਰੀ ਖਿੱਚ ਕੇ ਉੱਥੋਂ ਤੀਕ ਆਸਣ ਤੋਂ ਲੈ ਕੇ ਇੱਥੇ ਤੱਕ ਆ ਗਏ ਆ ਜੀ। ਹੁਣ ਆਪਾਂ ਇਹਨੂੰ ਆਹ ਸਿਉਣਾ ਨੂੰ ਫੇਰ ਚੈੱਕ ਕਰ ਲਾਂਗੇ ਇੱਕੋ ਜਿਹੀਆਂ ਕਰਕੇ ਤੇ ਸਿਲਾਈ ਲਾ ਲਾਂਗੇ ਜੀ ਆਪਾਂ, ਜਿੰਨਾ ਆਪਾਂ ਮੂਹਰੀ ਰੱਖਣੀ ਆ ਉਨੀ। ਲਓ ਜੀ, ਆਪਾਂ ਤੁਹਾਨੂੰ ਹੁਣ ਦਿਖਾਉਣੇ ਆ ਵੀ ਕਿਸ ਤਰ੍ਹਾਂ ਬਣਿਆ ਇਹ। ਹੁਣ ਜਿਵੇਂ ਤੁਸੀਂ ਐਂ ਮਰਜ਼ੀ ਸਲਵਾਰ ਖਿੱਚੀ ਚਲੋ ਜੀ, ਆਹ ਸਿਉਣ ਟੁੱਟੂਗੀ ਨਾ। ਜਦੋਂ ਆਪਾਂ ਖਿੱਚ ਕੇ ਸਿਲਾਈ ਲਾਵਾਂਗੇ ਨਾ, ਉਦੋਂ ਇਹ ਸਿਉਣ ਟੁੱਟੂਗੀ ਨਹੀਂ। ਤੇ ਇੱਥੇ ਆਪਣੇ ਆ ਮੈਚ ਕਰਕੇ ਲਾਇਆ, ਆਪਾਂ ਸਲਵਾਰ ਸਿੱਧੀ ਕਰ ਲਗੇ। ਲਓ ਜੀ, ਜਿਵੇਂ ਤੁਸੀਂ ਮਰਜ਼ੀ ਖਿੱਚੋ, ਇਹ ਤਾਂ ਕੁੰਦੇ ਦੀ ਸਿਉਣ ਤੁਹਾਡੀ ਉਧੜੂਗੀ ਨਹੀਂ। ਤੇ ਬਾਕੀ ਤੁਸੀਂ ਜਦੋਂ ਤਾਂ ਸਲਵਾਰ ਕਰਕੇ ਚੱਕੋਗੇ ਨਾ, ਤੇ ਪਹੁੰਚੇ ਤੁਹਾਡੇ ਅੰਦਰ ਬਾਹਰ ਨੂੰ ਆਉਣਗੇ। ਇੱਥੋਂ ਪਤਾ ਲੱਗ ਜਾਂਦਾ ਵੀ ਸਲਵਾਰ ਦਾ ਪਹੁੰਚਾ ਬਾਹਰ-ਬਾਹਰ ਨੂੰ ਤਾਂ ਨਹੀਂ ਫਿਰਦਾਗਾ। ਤੇ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਜੇ ਉਦੋਂ ਵੀ ਵਧੀਆ ਲੱਗੀ ਤਾਂ ਸ਼ੇਅਰ ਜਰੂਰ ਕਰ ਦਿਓ। ਤੇ ਵਾਲ ਪਾਉਣ ਤੋਂ ਲੈ ਕੇ ਕੁੰਦਿਆਂ ਦੀ ਸਿਉਣ ਤੱਕ ਦੇ ਟਿਪਸ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ ਤੇ ਮੇਰੀ ਮਸ਼ੀਨ ਦੇ ਡਿਜ਼ਾਈਨ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ। ਚਲੋ ਜੀ, ਠੀਕ ਆ, ਮਿਲਦੇ ਆ ਕਿਸੇ ਹੋਰ ਵੀਡੀਓ ਜਾਂ ਬਲੌਗ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ। Okay, bye.